ਹਰ ਹਰ ਮਹਾਦੇਵ। ਮਹਾਸ਼ਿਵਰਾਤਰੀ ਦੇ ਸ਼ੁਭ ਅਵਸਰ ਦੇ ਉਪਲਕਸ਼ ਦੇ ਵਿੱਚ ਸਾਡੇ ਛੋਟੇ ਭਾਈ ਰਿੰਕੂ GM ਸਾਹਿਬ ਵੱਲੋਂ ਹਰ ਸਾਲ ਸੰਗਤਾਂ ਦੀ ਸੇਵਾ ਵਾਸਤੇ ਲੰਗਰ ਲਾਇਆ ਜਾਂਦਾ ਹੈ ਔਰ ਪੂਰੇ ਇਲਾਕੇ ਵੱਲੋਂ ਇਹ ਸਹਿਯੋਗ ਕਰਕੇ ਔਰ ਲੋਕ ਰਿੰਕੂ GM ਨੂੰ ਬਹੁਤ ਪਿਆਰ ਕਰਦੇ ਨੇ। ਜਿੱਥੇ ਜਿੱਥੇ ਜਿਹਦੀ ਜਿਹਦੀ ਰਿੰਕੂ GM duty ਲਾਉਂਦਾ ਹੈ, ਉਹ ਸਾਰੇ ਇਹਦੇ ਨਾਲ ਮੋਢੇ ਨਾਲ ਮੋਢਾ ਦੇ ਕੇ ਨਾਲ ਖੜ੍ਹੇ ਹੁੰਦੇ ਆ। ਔਰ ਇਸ ਸ਼ੁਭ ਅਵਸਰ ਤੇ ਆਪਣੇ ਵੱਲੋਂ ਔਰ ਪੂਰੀ ਟੀਮ ਵੱਲੋਂ ਸਾਰੇ ਰਾਜਨੀਤਿਕ, ਸਮਾਜਿਕ ਲੋਕ ਇੱਥੇ ਪਹੁੰਚੇ ਆ ਇਸ ਲੰਗਰ ਦੀ ਸੇਵਾ ਵਾਸਤੇ। ਸਾਰਿਆਂ ਨੂੰ ਸ਼ਿਵਰਾਤਰੀ ਦੇ ਇਸ ਸ਼ੁਭ ਅਵਸਰ ਤੇ ਬਹੁਤ ਬਹੁਤ ਮੁਬਾਰਕਾਂ।
ਅੱਜ ਮਹਾ ਸ਼ਿਵਰਾਤਰੀ ਹੈ, ਲੰਗਰ ਦਾ ਜੋ ਸਾਡੇ ਛੋਟੇ ਵੀਰ ਹਰ ਸਾਲ ਦੀ ਤਰ੍ਹਾਂ ਇਹ ਲੰਗਰ ਲਾਉਂਦੇ ਨੇ, ਰਿੰਕੂ GM ਸਾਹਿਬ ਔਰ ਪਵਨ ਦਰਾਵੜ ਜੀ, ਇਹਨਾਂ ਹਰ ਸਾਲ ਇਲਾਕੇ ਦੇ ਵਿੱਚ ਮਹਾ ਸ਼ਿਵਰਾਤਰੀ ਦੇ ਸੰਬੰਧ 'ਚ ਲੰਗਰ ਲਾ ਕੇ ਜਨਤਾ ਨੂੰ ਇਹ ਸਿੱਖਿਆ ਦੇਣ ਦੀ ਵੀ ਕੋਸ਼ਿਸ਼ ਕਰਦੇ ਆ ਕਿ ਇਹ ਦਿਨ ਬੜਾ ਹੀ ਪਰਮਾਤਮਾ ਦਾ ਮਹਾਨ ਦਿਨ ਹੈ ਔਰ ਇਸ ਦਿਨ ਦੇ ਉੱਤੇ ਲੋਕ ਸ਼ਹਿਰ ਦੇ
ਮੇਰਾ ਨਾਮ ਓਮ ਪ੍ਰਕਾਸ਼ ਅਨਾਰੀਆ ਜੀ। ਮੈਂ ਡਾਕਟਰ BR Ambedkar ਭਲਾਈ ਮੰਚ ਦੇ ਜਿਹੜੇ ਮੇਰੇ ਕੋਲ ਜ਼ਿੰਮੇਵਾਰੀ ਹੈ ਚੇਅਰਮੈਨ ਦੀ, ਇਹਦੇ ਨਾਲ ਸਰਪ੍ਰਸਤ ਪਵਨ ਦਰਾਵੜ ਜੀ ਮੇਰੇ ਨਾਲ ਖੜ੍ਹੇ ਨੇ। ਸਾਡੇ ਰਿੰਕੂ GM ਜੀ, ਜਿਹੜੇ ਭੋਲੇ ਭੰਡਾਰੀ ਜੀ, ਸ਼ਿਵ ਜੀ ਮਹਾਰਾਜ ਜੀ ਦੇ ਅਨੰਨ ਭਗਤ ਨੇ। ਆਪਾਂ ਦੇਖਦੇ ਇਹਨਾਂ ਨੂੰ ਲਗਾਤਾਰ ਮੰਦਰਾਂ ਦੇ ਅੰਦਰ ਵੀ ਇਹਨਾਂ ਨੂੰ ਸੇਵਾ ਕਰਦੇ ਆ ਤੇ ਉਸੇ ਲਗਨ ਦੇ ਤਹਿਤ ਇਹਨਾਂ ਨੇ ਸ਼ਿਵਰਾਤਰੀ ਦੇ ਮੌਕੇ ਤੇ ਵੀ ਲੰਗਰ ਲਾਇਆ ਸੀ, ਲੇਕਿਨ ਹੁਣ ਜਿਹੜਾ ਵਿਸ਼ੇਸ਼ ਤੌਰ ਤੇ ਲੰਗਰ ਲਗਾਇਆ ਆ, ਉਹਦੇ ਵਿੱਚ ਇਹਨਾਂ ਨੇ ਸਾਰੇ ਹੀ ਸਮਾਜ ਦੇ ਪ੍ਰਮੁੱਖ ਹਸਤੀਆਂ, ਰਾਜਨੀਤਿਕ ਹਸਤੀਆਂ ਨੂੰ ਬੁਲਾਇਆ ਆ ਔਰ ਡਾਕਟਰ BR Ambedkar ਭਲਾਈ ਮੰਚ ਦੀ ਸਾਰੀ ਟੀਮ ਇੱਥੇ ਮੌਜੂਦ ਆ। ਅਸੀਂ ਜਿੱਥੇ ਮੈਂ ਧੰਨਵਾਦ ਕਰਦਾ ਰਿੰਕੂ GM ਜੀ ਦਾ ਕਿ ਇਹਨਾਂ ਨੇ ਵੀ ਮੈਨੂੰ ਇਸ ਧਾਰਮਿਕ ਮੌਕੇ ਤੇ ਬੁਲਾਇਆ, ਜਿੱਥੇ ਇਹਨਾਂ ਦਾ ਧੰਨਵਾਦ। ਔਰ ਅਸੀਂ ਬੇਨਤੀ ਕਰਦੇ ਹਾਂ, ਈਸ਼ਵਰ ਦੇ ਅਗਾੜੀ ਪ੍ਰਾਰਥਨਾ ਕਰਦੇ ਭੋਲੇ ਭੰਡਾਰੀ ਦੇ ਅੱਗੇ ਕਿ ਪਰਮਾਤਮਾ ਇਹਨਾਂ ਦੇ ਉੱਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੈ ਭੀਮ, ਜੈ ਭਾਰਤ ਜੀ। ਅੱਜ ਜੋ ਕਿ ਮੈਂ ਰਿੰਕੂ GM, doctor BR Ambedkar ਭਲਾਈ ਮੰਚ ਪ੍ਰੈਜ਼ੀਡੈਂਟ, ਮੇਰੇ ਨਾਲ ਸਾਡੇ ਸੀਨੀਅਰ ਚੇਅਰਮੈਨ ਸਾਹਿਬ ਓਮ ਪ੍ਰਕਾਸ਼ ਨਾਰਿਆ ਜੀ, ਜੋ ਕਿ ਮੇਰੇ ਪਿਤਾ ਸਮਾਨ ਡਾਕਟਰ ਜਿੰਦੀ ਜੀ, ਜਿਸ ਤਰ੍ਹਾਂ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਸ਼ਿਵਰਾਤਰੀ ਦੇ ਦਿਹਾੜੇ ਤੇ ਲੰਗਰ ਲਗਾਉਂਦੇ ਹਾਂ। ਉਹ ਇਸ ਤਰ੍ਹਾਂ ਕਿ ਸ਼ਿਵਰਾਤਰੀ ਨੂੰ ਤਾਂ ਸਾਰੇ ਲੋਕ ਲਾਉਂਦੇ, ਜਿੰਨੇ ਵੀ ਸ਼ਰਧਾਲੂ, ਅਸੀਂ ਸ਼ਿਵਰਾਤਰੀ ਤੋਂ ਬਾਅਦ ਹੀ ਲਗਾਉਂਦੇ ਹਾਂ ਤਾਂ ਕਿ ਹਰ ਕੋਈ ਭੈਣ ਭਰਾ ਲੰਗਰ ਖਾ ਸਕੇ। ਮੈਂ ਚਾਹਾਂਗਾ ਕਿ ਹਰ ਸਾਲ ਦੀ ਤਰ੍ਹਾਂ ਹਰ ਜਿੰਨੇ ਵੀ ਸਾਡੇ ਸ਼ਹਿਰ ਵਾਸੀ ਨੇ, ਇੱਦਾਂ ਹੀ ਭੋਲੇਨਾਥ ਜੀ ਦਾ ਲੰਗਰ ਲਗਾਇਆ ਜਾਵੇ।